ਪੰਜਾਬ ਸਰਕਾਰ ਵੱਲੋਂ ਜਿੱਥੇ ਪੰਚਾਇਤੀ ਸੰਸਥਾਵਾਂ ਵਿੱਚ ਪੰਜਾਹ ਫੀਸਦੀ ਔਰਤਾਂ ਲਈ ਰਾਖਵਾਂਕਰਨ ਕੀਤਾ ਗਿਆ, ਉੱਥੇ ਹੀ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਜੀ ਮਾਨ ਅਤੇ ਪੰਚਾਇਤ ਮੰਤਰੀ ਤਰਨਪ੍ਰੀਤ ਸਿੰਘ ਸੋਂ ਦੀ ਅਗਵਾਈ ਹੇਠ ਸੂਬੇ ਦੀਆਂ ਸਰਪੰਚ ਮਹਿਲਾਵਾਂ ਅਤੇ ਔਰਤਾਂ ਨੂੰ ਅੱਠ ਰੋਜ਼ਾ ਮਹਾਰਾਸ਼ਟਰ ਆਰਜੀਐਸਏ ਸਕੀਮ ਅਧੀਨ ਕੰਪੋਨੈਂਟ ਐਕਸਪੋਜ਼ਰ ਵਿਜ਼ਿਟ ਆਊਟਸਾਈਡ ਸਟੇਟ ਦੇ ਅੰਤਰਗਤ ਮਿਤੀ ਸਤਾਈ ਜਨਵਰੀ ਦੋ ਹਜ਼ਾਰ ਛੱਬੀ ਤੋਂ ਤਿੰਨ ਫਰਵਰੀ ਦੋ ਹਜ਼ਾਰ ਛੱਬੀ ਤੱਕ ਪੰਚਾਇਤੀ ਰਾਜ ਸੰਸਥਾਵਾਂ ਦੀਆਂ ਮਹਿਲਾ ਪ੍ਰਤੀਨਿਧੀਆਂ ਅਤੇ ਅਧਿਕਾਰੀਆਂ ਕਰਮਚਾਰੀਆਂ ਦਾ ਵਫਦ ਮਹਾਰਾਸ਼ਟਰ ਰਾਜ ਵਿਖੇ ਵਧੀਆ ਕਾਰਗੁਜ਼ਾਰੀ ਵਾਲੀਆਂ ਪੰਚਾਇਤਾਂ ਦੇ ਕੀਤੇ ਗਏ ਕੰਮਾਂ ਅਤੇ ਮਹਾਰਾਸ਼ਟਰ ਰਾਜ ਦੀਆਂ ਪੰਚਾਇਤੀ ਰਾਜ ਪ੍ਰਣਾਲੀ ਦੇ ਕੰਮਕਾਜ ਨੂੰ ਜਾਣਨ ਲਈ ਭੇਜਿਆ ਗਿਆ ਹੈ। ਇੱਥੇ ਮਹਿਲਾਵਾਂ ਨੂੰ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਦਰਸ਼ਨ ਕਰਵਾਏ ਜਾਣਗੇ। ਮਹਿਲਾਵਾਂ ਨੇ ਯਾਤਰਾ ਦੌਰਾਨ ਨਾਮ ਸਿਮਰਨ ਦਾ ਜਿਹੜਾ ਜਾਪ ਉਹ ਕਰਦੀਆਂ ਜਾ ਰਹੀਆਂ ਨੇ। ਉੱਥੇ ਹੀ ਮਹਾਰਾਸ਼ਟਰ ਦੀਆਂ ਚਾਨਣ ਮੁਨਾਰਾ ਪੰਚਾਇਤਾਂ ਦੁਆਰਾ ਕੰਮਕਾਜ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਸੈਮੀਨਾਰ ਦਾ ਆਯੋਜਨ ਹੋਵੇਗਾ ਅਤੇ ਪੰਚਾਇਤੀ ਸੰਸਥਾਵਾਂ ਨੂੰ ਪੇਂਡੂ ਵਿਕਾਸ ਦੇ ਕੰਮਾਂ ਸੰਬੰਧੀ ਜਾਣਕਾਰੀ ਮੁਹੱਈਆ ਕਰਵਾਈ ਜਾਵੇਗੀ। ਇਸ ਸਤਾਈ ਜਨਵਰੀ ਦੇ ਦੌਰੇ ਲਈ ਸਰਹੰਦ ਤੋਂ ਰੇਲ ਗੱਡੀ ਰਾਹੀਂ ਜੋ ਰਵਾਨਾ ਹੋਏ। ਇਸ ਦੌਰੇ ਤਕਰੀਬਨ ਸੂਬੇ ਦੇ ਨੌਂ ਸੌ ਦੇ ਲਗਭਗ ਮਹਿਲਾ ਸਰਪੰਚ, ਪੰਚ ਅਤੇ ਸੈਲਫ ਹੈਲਪ ਗਰੁੱਪਾਂ ਦੀਆਂ ਔਰਤਾਂ ਨੇ ਜਿਹੜਾ ਭਾਗ ਲੈ ਰਹੀਆਂ ਨੇ। ਇਹਨਾਂ ਪ੍ਰਬੰਧਾਂ ਦੀ ਸਾਰੀ ਦੇਖਰੇਖ ਆ ਜਿਹੜੀ ਪੇਂਡੂ ਵਿਭਾਗ ਅਤੇ ਪੰਚਾਇਤ ਵਿਭਾਗ ਦੀ ਅਗਵਾਈ ਹੇਠ ਕੀਤੀ ਜਾ ਰਹੀ ਹੈ। ਮਹਿਲਾਵਾਂ ਨੂੰ ਇਸ ਮਹਾਰਾਸ਼ਟਰ ਦੌਰੇ ਦੌਰਾਨ ਵਧੀਆ ਖਾਣੇ ਦੇ ਜੋ ਪ੍ਰਬੰਧ ਕੀਤੇ ਗਏ ਨੇ ਅਤੇ ਡਾਕਟਰੀ ਸਹਾਇਤਾ ਲਈ ਡਾਕਟਰਾਂ ਦੀਆਂ ਟੀਮਾਂ ਤਾਇਨਾਤ ਕੀਤੀਆਂ ਗਈਆਂ ਨੇ। ਐਸਆਈਆਰਡੀ ਮੋਹਾਲੀ ਦੇ ਉੱਚ ਅਧਿਕਾਰੀਆਂ ਦੀ ਦੇਖਰੇਖ ਹੇਠ ਸੁਚੱਜੇ ਪ੍ਰਬੰਧ ਕੀਤੇ ਗਏ ਹਨ। ਯਾਤਰਾ ਤੇ ਜਾ ਰਹੀਆਂ ਮਹਿਲਾ ਸਰਪੰਚਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਪੰਜਾਬ ਸਰਕਾਰ ਦਾ ਧੰਨਵਾਦ ਅਤੇ ਯਾਤਰਾ ਦੌਰਾਨ ਦਿੱਤੀਆਂ ਜਾ ਰਹੀਆਂ ਸਹੂਲਤਾਂ ਲਈ ਸੰਤੁਸ਼ਟੀ ਜ਼ਾਹਿਰ ਕਰਦਿਆਂ ਖੁਸ਼ੀ ਦਾ ਪ੍ਰਗਟਾਵਾ ਕੀਤਾ ਤੇ ਪੰਜਾਬ ਸਰਕਾਰ ਦਾ ਇਸ ਨਿਵੇਕਲੇ ਕਦਮ ਲਈ ਧੰਨਵਾਦ ਕੀਤਾ। ਆਓ ਹੁਣ ਮਹਾਰਾਸ਼ਟਰ ਦੌਰੇ ਤੇ ਜਾ ਰਹੀਆਂ ਸਰਪੰਚ ਮਹਿਲਾਵਾਂ ਦੇ ਵਿਚਾਰ ਸੁਣਦੇ ਹਾਂ।
ਹਾਂਜੀ, ਮੈਂ ਪਿੰਡ ਬੱਲੋ ਤੋਂ, ਮੈਂ ਅਮਰਜੀਤ ਕੌਰ ਸਰਪੰਚ, ਜ਼ਿਲ੍ਹਾ ਬਠਿੰਡਾ। ਮੈਂ ਆਪਣੇ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਜਿਨ੍ਹਾਂ ਨੇ ਸਾਨੂੰ ਮਹਾਰਾਸ਼ਟਰ ਦੀ ਯਾਤਰਾ ਵਾਸਤੇ ਬੀਬੀਆਂ ਭੈਣਾਂ ਨੂੰ, ਸਰਪੰਚਾਂ ਨੂੰ, ਪੰਚਾਂ ਨੂੰ, ਸੈਲਫ ਹੈਲਪ ਗਰੁੱਪ ਵਾਲਿਆਂ ਨੂੰ ਯਾਤਰਾ ਦਾ ਮੌਕਾ ਦਿੱਤਾ।
ਅਸੀਂ ਆਪਣੇ ਵੱਲੋਂ ਤੇ ਆਪਣੇ ਸਾਰੇ ਮੈਂ ਸਰਪੰਚ ਪੰਚਾਂ ਵੱਲੋਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੈਂ ਆਪਣੇ ਪੰਚਾਇਤ ਮੰਤਰੀ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਨ੍ਹਾਂ ਦੇ ਮੈਂ ਡਿਊਟੀ ਲਾਈ ਹੈ ਪੰਚਾਇਤ ਅਫਸਰਾਂ ਦੀ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਹਨਾਂ ਨੇ ਸਾਡਾ ਬਹੁਤ ਧਿਆਨ ਰੱਖਿਆ।
ਜੀ, ਮੈਂ ਬਠਿੰਡਾ ਜ਼ਿਲ੍ਹੇ ਦੇ ਸੰਗਤ ਬਲਾਕ ਤੋਂ ਬਿਲੋਂਗ ਕਰਦੀ ਹਾਂ। ਧੁੰਨੀ ਦਾ ਪਿੰਡ ਹੈ ਜੀ ਮੇਰਾ। ਕਮਲਪ੍ਰੀਤ ਕੌਰ ਮੇਰਾ ਨਾਮ ਆ ਜੀ। ਅਸੀਂ ਅਮ, ਸਰਦਾਰ ਭਗਵੰਤ ਸਿੰਘ ਮਾਨ ਦਾ ਸ- ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਫ੍ਰੀ ਯਾਤਰਾ ਕਰਵਾਈ। ਸਾਨੂੰ ਵੀ ਜਾਣੀ ਕਿ ਰਾਹ 'ਚ ਕੋਈ ਪ੍ਰੋਬਲਮ ਨਹੀਂ ਆਈ ਜੀ, ਖਾਣ ਪੀਣ ਦੀ ਕੋਈ ਦਿੱਕਤ ਨਹੀਂ ਰਹੀ ਤੇ ਬਾਕੀ ਜਿਹੜੀਆਂ ਜਾਣੀ ਸਾਨੂੰ ਨੰਦੇੜ ਸਾਹਿਬ ਦਰਸ਼ਨ ਕਰਵਾ ਰਹੇ ਆ ਜੀ, ਇਸ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹੁਸ਼ਿਆਰਪੁਰ ਬਲਾਕ ਤਲਵਾੜਾ, ਅਸੀਂ ਸਰਪੰਚ, ਮੈਂ ਪਿੰਡ ਹੀਰਵਾ। ਤਾਂ ਅਸੀਂ ਇਹ ਟ੍ਰਿਪ ਸਾਡਾ ਜਿਹੜਾ ਮਹਾਰਾਸ਼ਟਰ ਜਾ ਰਿਹਾ ਹੈ, ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡਾ ਇੰਨਾ ਵਧੀਆ ਅਰੇਂਜਮੈਂਟ ਕੀਤਾ। ਬਹੁਤ ਵਧੀਆ ਲੱਗ ਰਿਹਾ ਸਰ, ਬਹੁਤ ਵਧੀਆ ਅਰੇਂਜਮੈਂਟ ਹੈ। ਬਹੁਤ ਬਹੁਤ ਧੰਨਵਾਦ ਮਾਨ ਸਰਕਾਰ ਦਾ।
ਪਿੰਡ ਲੋਪੋ ਹੈ, ਮੈਂ ਸਰਪੰਚ ਹਾਂ ਤੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ ਜੀ, ਜੋ ਇਹ ਪੰਜਾਬ ਸਰਕਾਰ ਭਗਵੰਤ ਮਾਨ ਜੀ ਸਾਨੂੰ ਲੈ ਕੇ ਜਾ ਰਹੇ ਨੇ ਹਜੂਰ ਸਾਹਿਬ ਦੀ ਯਾਤਰਾ ਦੇ ਵਿੱਚ, ਤੇ ਬਹੁਤ ਵਧੀਆ ਫੈਸਿਲਿਟੀਆਂ ਸਾਨੂੰ ਮਿਲ ਰਹੀਆਂ ਨੇ, ਵੀਆਈਪੀ ਟ੍ਰੀਟਮੈਂਟ ਮਿਲ ਰਹੀ ਹੈ ਇੱਕ ਤਰ੍ਹਾਂ ਦੀ। ਤੁਸੀਂ ਦੇਖੋ, ਸਾਨੂੰ ਸ- ਖਾਣੇ ਦਾ ਇੰਨਾ ਵਧੀਆ ਇਹਨਾਂ ਨੇ ਪ੍ਰਬੰਧ ਕੀਤਾ ਹੋਇਆ ਹੈ, ਜੋ ਕਿ ਸਾਡੇ ਸੀਨੀਅਰਸ ਸਾਨੂੰ ਲਗਾਏ ਹੋਏ ਨੇ, ਲਾਈਕ ਸਾਨੂੰ ਉਹ ਬੱਚਿਆਂ ਵਾਂਗੂ ਟਰੀਟ ਕਰ ਰਹੇ ਨੇ। ਹਰਮਨ ਸਰ ਨੇ, ਰੁਪਿੰਦਰ ਸਰ ਜਾਂ ਜਿੰਨਾ ਵੀ ਸਟਾਫ ਹੈ ਸਾਡੇ ਨਾਲ, ਉਹ ਸਾਨੂੰ ਇਦਾਂ ਸੰਭਾਲ ਰਿਹਾ ਜਿੱਦਾਂ ਲਾਈਕ ਅ ਫੈਮਿਲੀ। ਸਾਨੂੰ ਅਸੀਂ ਕੁਛ ਨਹੀਂ, ਸਾਨੂੰ ਖਾਣਾ ਬਹੁਤ ਵਧੀਆ ਮਿਲ ਰਿਹਾ, ਪ੍ਰੋਵਾਈਡ ਹੋ ਰਿਹਾ, ਚਾਹ ਦੇ ਨਾਲ ਚਾਹ ਮਿਲ ਰਹੀ ਹੈ, ਮਤਲਬ ਐਵਰੀਥਿੰਗ। ਮੈਡੀਕਲ ਟੀਮ ਸਾਡੇ ਨਾਲ, ਡਾਕਟਰ ਸਾਰੇ ਸਾਡੇ ਨਾਲ ਹੀ ਬੈਠੇ ਹੋਏ ਨੇ, ਸਟਾਫ ਮੈਂਬਰਸ। ਉਹ ਰਾਤ ਨੂੰ ਵੀ ਦੇਖੋ ਸਾਡੇ ਲਈ ਕੋਈ ਵੀ ਪ੍ਰੋਬਲਮ ਆਉਂਦੀ ਹੈ, ਕੁਝ ਵੀ ਆਉਂਦੀ ਹੈ, ਤਾਂ ਉਹ ਸਾਨੂੰ ਦੇਖਦੇ ਨੇ, ਮੈਡੀਸਨਸ ਪ੍ਰੋਵਾਈਡਡ ਨੇ ਸਾਨੂੰ। ਹਰਮਨ ਸਰ ਬਹੁਤ ਧਿਆਨ ਰੱਖ ਰਹੇ ਨੇ। ਈਵਨ ਅਸੀਂ ਸਾਰੇ ਜਣੇ ਰਾਤ ਨੂੰ ਸੋ ਜਾਂਦੇ ਆ ਤੇ ਉਹ like a father security wise ਉਹ ਸਾਨੂੰ ਸਾਰੇ ਦੇਖਦੇ ਨੇ ਰਾਤ ਨੂੰ। Thank you ਜੀ, ਧੰਨਵਾਦ ਸਾਰਿਆਂ ਦਾ।
ਮੇਰਾ ਜ਼ਿਲ੍ਹਾ ਜਲੰਧਰ ਆ, ਮੈਂ ਭੋਗਪੁਰ ਬਲਾਕ ਤੋਂ ਸਰਪੰਚ ਆ। ਅਸੀਂ ਸਰਕਾਰ ਵੱਲੋਂ ਜੋ ਇਸ ਯਾਤਰਾ ਲਈ ਤੇ ਸੈਮੀਨਾਰ ਲਈ ਸਾਨੂੰ ਭੇਜਿਆ ਜਾ ਰਿਹਾ ਹੈ, ਉਹਦੇ ਲਈ ਅਸੀਂ ਸਰ- ਸਰਕਾਰ ਦੇ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਨੂੰ ਲੇਡੀਜ਼ ਨੂੰ ਪੰਜਾਹ ਪਰਸੈਂਟ ਦਾ ਰਾਖਵਾਂਕਰਨ ਦੇ ਕੇ ਸਾਨੂੰ ਮਹਾਰਾਸ਼ਟਰ ਵਰਗੀ ਸਟੇਟ ਦੇ ਵਿੱਚ ਉਹਨਾਂ ਦੀਆਂ ਪੰਚਾਇਤਾਂ, ਉਹਨਾਂ ਦੇ ਸਾਰੇ ਸਿਸਟਮ ਬਾਰੇ ਜਾਣੂ ਕਰਵਾਇਆ ਜਾ ਰਿਹਾ ਆ। ਇਹਦੇ ਵਿੱਚ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਅਤੇ ਪੰਚਾਇਤ ਅਫਸਰ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ ਜੀ। ਸਾਨੂੰ ਟ੍ਰੇਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਹੈ। ਅਸੀਂ ਬਿਲਕੁਲ ਆਪਣੇ ਘਰ ਵਾਂਗੂ ਫੀਲ ਕਰਦੇ ਪਏ ਹਾਂ। ਬਹੁਤ
ਨਾਂ ਰਾਜਵਿੰਦਰ ਕੌਰ ਹੈ, ਮਹਿਲਾ ਸਰਪੰਚ ਪਿੰਡ ਫਿੱਡੇ, ਫਿਰੋਜ਼ਪੁਰ ਦਿਹਾਤੀ ਤੋਂ। ਬਹੁਤ ਵਧੀਆ ਉਪਰਾਲਾ ਸਰਕਾਰ ਇਹ ਕਰ ਰਹੀ ਹੈ। ਮਾਨ ਸਰਕਾਰ ਵੱਲੋਂ ਬਹੁਤ ਵਧੀਆ ਇਹ ਕਰ ਰਹੇ, ਕੰਮ ਕਰ ਰਹੇ ਆ। ਰੇਲਵੇ ਵਿਭਾਗ ਦਾ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਸਾਫ ਸਫਾਈ ਇੱਥੇ, ਬਹੁਤ ਹੈਲਪ ਕਰ ਰਹੇ ਆ। ਡਾਕਟਰਾਂ ਦੀ ਟੀਮ ਸਾਡੇ ਨਾਲ ਆ, ਕਿਸੇ ਨੂੰ ਕੋਈ ਵੀ ਪ੍ਰੋਬਲਮ ਹੁੰਦੀ ਆ ਤਾਂ ਬਹੁਤ ਜਲਦੀ ਉਹ ਹੈਲਪ ਕਰਦੇ ਆ। Thank you.